ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। Good morning all friends, ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਨਵੇਂ ਬਲੌਗ ਵਿੱਚ। ਤੇ ਅੱਜ ਆਪਾਂ ਕਰਦੇ ਹਾਂ ਕੁਦਰਤ ਦੀਆਂ ਗੱਲਾਂ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਵਾਹਿਗੁਰੂ ਜੀ ਨੇ ਕਿਵੇਂ ਫੁੱਲ ਬੂਟੇ ਪੈਦਾ ਕੀਤੇ ਨੇ, ਆਪਾਂ ਨੂੰ ਤੁਹਾਨੂੰ ਉਹਦੀ ਝਲਕ ਦਿਖਾਉਂਦੇ ਆਪਾਂ ਨੇ ਛੋਟੀ ਜਿਹੀ ਫੁਲਵਾੜੀ ਜਿਹੜੀ ਆਪਣੇ ਗਮਲਿਆਂ ਦੇ ਵਿੱਚ ਲਾਈ ਹੁੰਦੀ ਆ, ਆਪਣੇ ਘਰ ਦੇ ਫੁੱਲ ਬੂਟੇ। ਤੇ ਪਲੀਜ਼ ਜੁੜੇ ਰਹੋ, ਵਾਹਿਗੁਰੂ ਸਾਰੇ ਜੁੜੇ ਰਹੋ। ਹਾਂਜੀ, ਇਹ ਦੇਖੋ, ਆਪਾਂ ਇਹਨੂੰ ਜਾਣਦੇ ਹਾਂ, ਬੂਟਾ ਸਾਰਿਆਂ ਦੇ ਘਰੇ ਹੁੰਦਾ, ਸਦਾ ਬਹਾਰ ਦਾ ਬੂਟਾ। ਇਹ ਦੋ ਤਿੰਨ ਕਲਰਾਂ 'ਚ ਆਉਂਦਾ, ਗੁਲਾਬੀ ਕਲਰ ਵੀ, ਵਾਈਟ ਕਲਰ ਵੀ ਆਉਂਦਾ। ਤੇ ਸ਼ੂਗਰ ਵਾਲਿਆਂ ਦੀ ਖਾਤਰ ਵੀ ਇਹਦੇ ਪੱਤੇ ਬਹੁਤ ਲਾਭਦਾਇਕ ਹੁੰਦੇ ਨੇ। ਇਸ ਵਾਰ ਆਪਾਂ ਨੂੰ ਆਪਣੇ ਲਾਏ ਸੀ ਤਿੰਨ ਪਪੀਤੇ, ਪਪੀਤਿਆਂ ਦੇ ਬੂਟੇ। ਇਹਨਾਂ ਨੇ ਬਹੁਤ ਵਧੀਆ ਪਪੀਤੇ ਦਿੱਤੇ, ਫਲ ਦਿੱਤਾ ਆਪਾਂ ਨੂੰ, ਬਹੁਤ ਸੋਹਣਾ ਫਲ ਰਿਹਾ ਇਹਨਾਂ ਦਾ। ਤੇ ਆਪਾਂ ਹੁਣ ਤੁਹਾਨੂੰ ਸ਼ੁਰੂ ਕਰਦੇ ਹਾਂ ਦਿਖਾਉਣੀ ਇੱਥੋਂ ਕਿੰਨੇ ਭਾਂਤੀ ਆਪਣੇ ਕੋਲ ਦੁਪਹਿਰ ਖਿੜੀ ਆ, ਬਣੇ ਰਹੋ। ਇਹ ਵੀ ਦੁਪਹਿਰ ਖਿੜੀ ਦਾ ਫੁੱਲ ਆ ਤੇ ਜੋ ਸਪੀਕਰ ਟਾਈਪ ਦਿਸ ਰਿਹਾ, ਛੋਟਾ ਫੁੱਲ ਆ। ਆਹ ਉਹੀ ਆ ਗਿਆ ਦੁਪਹਿਰ ਖਿੜੀ, ਸਦਾਬਹਾਰ ਦਾ ਬੂਟਾ ਆ ਗਿਆ, ਕਲੀਆਂ ਖਿੜ ਰਹੀਆਂ ਇਹਦੀਆਂ, ਇਹ ਹੋਰ ਕਿਸਮ ਆ ਥੋੜ੍ਹੀ ਜਿਹੀ। ਤੇ ਆਹ ਆ ਗਿਆ ਆਪਣੇ ਦੁਪਹਿਰ ਖਿੜੀ ਸ਼ੁਰੂ ਹੋ ਗਈ, ਰੈੱਡ ਵਾਲੀ ਆ ਗਈ। ਦੇਖੋ ਕਿੰਨਾ ਸੋਹਣੇ ਫੁੱਲ ਨੇ, ਕੁਦਰਤ ਦਾ ਨਜ਼ਾਰਾ। ਲਓ ਜੀ, ਚੈੱਕ ਕਰ ਸਕਦੇ ਹੋ ਤੁਸੀਂ ਕਿੰਨੀ ਭਾਂਤੀ ਆਪਣੇ ਕੋਲੇ ਆ। ਬਿਲਕੁਲ ਰੈੱਡ ਦੇ ਵਿੱਚ ਨੇ, ਬਿਲਕੁਲ ਰੈੱਡ ਹੈ ਇਹ। ਤੇ ਹਾਂਜੀ, ਆਹ ਵੇਖੋ, ਹੋਰ ਕਲਰ ਚੇਂਜ ਹੋ ਗਿਆ, ਪਲੱਸ ਜਾਮਨੀ ਹੋ ਗਿਆ ਨਾਲ, ਹਨਾ। ਤੇ ਇੱਕ ਆਹ ਆਉਂਦਾ ਘਾਹ ਟਾਈਪ ਬੂਟਾ, ਇਹਦੀ ਕਲੀ ਦੇਖੋ ਕਿੰਨੀ ਸੋਹਣੀ ਨਿਕਲੀ ਹੈ ਤੇ ਇਹਨੂੰ ਫੁੱਲ ਵੀ ਬੜਾ ਪਿਆਰਾ ਨਿਕਲਦਾ, ਪਰ ਇੱਕ ਦਿਨ 'ਚ ਇਹ ਸਮਾਪਤ ਹੋ ਜਾਂਦਾ। ਬਹੁਤ ਸੋਹਣਾ ਫੁੱਲ ਨਿਕਲਦਾ ਇਹਨੂੰ। ਲਓ ਜੀ, ਚੈੱਕ ਕਰਦੇ ਜਾਇਓ ਨਾਲ ਨਾਲ। ਤੇ ਗਰੀਨਰੀ ਆਪਣੀ ਆਹ ਥੋਰ ਟਾਈਪ ਦੇ ਬੂਟਿਆਂ ਚੋਂ ਆ ਗਈ, ਕਿਸਮ ਆ ਗਈ। ਆਹ ਕਿਸਮ ਹੋਰ ਹੈ, ਆਹ ਕਿਸਮ ਹੋਰ ਹੈ, ਦੇਖਦੇ ਜਾਓ। ਹਾਂਜੀ, ਦੁਪਹਿਰ ਖਿੜੀ ਦੀ ਆਪਣੇ ਕੋਲ ਬਹੁਤ ਕਿਸਮਾਂ ਨੇ। ਕਿੰਨੀ ਕਿਸਮ ਦੀ ਦੁਪਹਿਰ ਖਿੜੀ ਆਪਣੇ ਕੋਲ, ਤੁਸੀਂ ਦੇਖ ਹੀ ਲਓ ਤੁਸੀਂ। ਤੇ ਆਪਣੇ ਕੋਲ ਆ ਗਏ ਤੁਲਸੀ ਦੇ ਬੂਟੇ, ਇਹ ਵੀ ਐਂਟੀਸੈਪਟਿਕ ਹੁੰਦੀ ਹੈ ਤੁਲਸੀ।
ਹਾਂਜੀ, ਦੇਖੋ, ਇਹ ਵੀ ਘਾਹ ਟਾਈਪ ਨੇ, ਪਰ ਇਹਦੇ ਨਾਲ ਦੇ ਨੇ ਜਿਹਨਾਂ ਨੂੰ ਫੁੱਲ ਨਿਕਲਦੇ ਨੇ। ਤੇ ਕਿੰਨੀ ਵੈਰਾਈਟੀ ਆਪਣੇ ਕੋਲ ਇਹ ਚੀਜ਼ਾਂ ਦੀ। ਦੇਖੋ, ਆਪਣੀ ਸਾਰੀ ਵੀ ਇਹ ਚੀਜ਼ ਨੇ ਭਰੀ ਹੋਈ ਹੋਊਗੀ। ਇਸ ਤਰ੍ਹਾਂ ਆਪਾਂ ਇੱਧਰ ਵੀ ਆ ਗਏ। ਆਹ ਜਾਮਣੀ ਫੁੱਲਾਂ, ਜਿਹਨੂੰ ਰਾਤ ਦੀ ਰਾਣੀ ਕਿਹਾ ਜਾਂਦਾ ਹੁੰਦਾ ਸੀ, ਇਹ ਰਾਤ ਦੀ ਰਾਣੀ ਦਾ ਬੂਟਾ ਆ ਗਿਆ। ਆਹ ਹੋਰ ਕਿਸਮ ਦੇ ਬੂਟੇ ਆ ਗਏ ਨੇ, ਬਹੁਤ ਕਿਸਮ ਦੇ ਬੂਟੇ ਆਪਣੇ ਕੋਲੇ। ਆਹ ਕੰਡਿਆਂ ਵਾਲੇ ਬੂਟੇ ਆ ਗਏ ਤੇ ਇਹਨਾਂ ਨੂੰ ਬਹੁਤ ਸੋਹਣੇ ਫੁੱਲ ਨਿਕਲਦੇ ਸੀ। ਇਹਦਾ ਫੁੱਲ ਕਿਹੋ ਜਿਹਾ ਦਿਸ ਰਿਹਾ। ਆਹ ਵੱਡਾ ਕੈਕਟਸ ਆ ਗਿਆ, ਇਹਨੂੰ ਵੀ ਬਹੁਤ ਸੋਹਣਾ ਪਿਆਰਾ ਫੁੱਲ ਨਿਕਲਦਾ। ਕਿਸੇ ਨਾ ਕਿਸੇ ਦਿਨ ਤੁਹਾਨੂੰ ਇਹਦੇ ਫੁੱਲ ਦੀ ਫੋਟੋ ਸ਼ੇਅਰ ਕਰਾਂਗੇ ਆਪਾਂ, ਦੇਖਦੇ ਜਾਇਓ। ਤੇ ਆਹ ਵੀ ਇਹ ਕੈਕਟਸ ਦੀ ਕਿਸਮ ਹੀ ਹੈ ਇੱਕ, ਕੈਕਟਸ ਦੀ ਕਿਸਮ ਦੇ ਗਮਲੇ ਦੇ ਵਿੱਚ ਲੱਗੇ ਨੇ। ਤੇ ਆਹ ਤੁਸੀਂ ਚੈੱਕ ਕਰੋ, ਸਦਾ ਬਹਾਰ ਦੇ ਆਪਣੇ ਕੋਲ ਕਿੰਨੇ ਬੂਟੇ ਨੇ। ਇਹਦੇ ਉੱਤੇ ਦਿਨੇ ਬਹੁਤ ਵਧੀਆ ਤਿਤਲੀਆਂ, ਜਾਨਵਰ ਆਉਂਦੇ ਆ, ਬਹੁਤ ਵਧੀਆ ਜੀਵ ਜੰਤੂ ਬਹੁਤ ਆਉਂਦੇ ਨੇ ਇਹਨਾਂ ਤੇ। ਤੇ ਆਹ ਆਪਣੀਆਂ ਲੱਗੀਆਂ ਹੋਈਆਂ ਜੀ ਤੋਰੀਆਂ ਦੀਆਂ ਵੇਲਾਂ। ਤੇ ਨਾਲ ਉਹ ਤੁਸੀਂ ਦੇਖ ਰਹੇ ਹੋਵੋਗੇ ਜਿਹੜੀ ਆਹ ਵਾਲੀਆਂ, ਇਹ ਸ਼ੱਕਰਕੰਦੀ ਦੀ ਵੇਲ ਆ ਜੀ। ਇਹਦੀਆਂ ਦੋ ਕੁ ਜੜ੍ਹਾਂ ਲਾਈਆਂ ਸੀ ਤੇ ਇਹਨੇ ਤਕਰੀਬਨ ਦੇਖ ਲਓ ਕਿੰਨਾ ਥਾਂ ਕਵਰ ਕਰ ਲਿਆ। ਹਾਂਜੀ, ਬਹੁਤ ਸੋਹਣੇ ਬੂਟੇ ਨੇ ਆਪਣੇ ਕੋਲੇ। ਤੇ ਆਹ ਫੇਰ ਦੇਖੋ ਤੁਲਸੀ ਦਾ ਬੂਟਾ ਆ ਗਿਆ, ਜਿਹਦੀ ਕਿ ਆਪਾਂ ਚਾਹ ਪੀਣ, ਚਾਹ ਵਿੱਚ ਪੱਤੇ ਪਾ ਲਓ ਚਾਰ, ਦੋ ਚਾਰ, ਬਹੁਤ ਵਧੀਆ ਪੱਤੇ ਹੁੰਦੇ ਨੇ ਤੇ ਸਵਾਦ ਬਹੁਤ ਟੇਸਟ ਹੁੰਦਾ ਤੇ ਇਹ ਐਂਟੀਸੈਪਟਿਕ ਵੀ ਹੁੰਦਾ।
ਮੀਂਹਾਂ ਤੋਂ ਬਾਅਦ ਹੀ ਵਧੀਆ ਨਿਕਲਦੇ ਫੁੱਲ।
ਦੇਖ ਸਕਦੇ ਹੋ ਤੁਸੀਂ, ਆਹ ਵੀ ਆ ਕਿਸਮ ਦਾ, ਸਾਨੂੰ ਜ਼ਿਆਦਾ ਮੈਨੂੰ ਇਹਦੇ ਨਾਂ ਬਾਰੇ ਨਹੀਂ ਜੋ ਨੌਲੇਜ ਹੈਗੀ। ਕਿਸੇ ਨੂੰ ਇਹਦੇ ਨਾਂ ਬਾਰੇ ਨੌਲੇਜ ਹੋਵੇ ਦੱਸ ਕੀ ਸਕਦੇ ਆ। ਤੇ ਇਹ ਬੂਟੇ ਆਪਣੇ ਹੈਗੇ ਆ, ਕਿੰਨੇ ਸੋਹਣੇ ਬੂਟੇ ਨੇ ਦੇਖੋ, ਘਰ ਵਿੱਚ ਦੇਖ ਲੱਗੇ ਹੋਏ ਨੇ। ਮਾਲ ਡੰਗਰ ਕੋਲ ਵੀ ਆਪਣੇ ਇੱਧਰ ਬਹੁਤ ਹਰਿਆਵਲ ਆ, ਉਹ ਵੀ ਤੁਹਾਨੂੰ ਆਪਾਂ ਚੈੱਕ ਕਰਾਉਂਦੇ ਆ। ਇੱਧਰ ਆਪਣੇ ਆ ਗਏ ਆਪਾਂ ਬਾਹਰਲੇ ਘਰੇ ਆਪਣੇ, ਤੇ ਇੱਧਰ ਤੁਹਾਨੂੰ ਚੈੱਕ ਕਰਾਉਂਦੇ ਆ ਜਿਹੜਾ ਆਹ ਹੈਗਾ, ਇਹ ਆਪਣਾ ਕੜ੍ਹੀ ਪੱਤੇ ਦਾ ਬੂਟਾ। ਹਾਂਜੀ, ਹਾਂਜੀ, ਉਹ ਕੁਛ ਨਹੀਂ ਲਿਆਇਆ ਬੇਟਾ ਮੈਂ। ਨਹੀਂ, ਹਾਂ, ਨਹੀਂ ਲਿਆਇਆ, ਦੁੱਧ ਨਹੀਂ ਹੁਣ ਪੀਣਾ, ਪੀਤਾ ਵਾ ਦੁੱਧ ਤੇਰਾ। ਚੱਲ ਉੱਧਰ ਜਾ ਕੇ ਬੈਠ ਜਾ, ਆਪਦਾ ਖੇਡ ਖੇਡ ਪੁੱਤ, ਕਿਤੇ ਤੰਗ ਨਹੀਂ ਕਰਨਾ। ਇਹ ਲਾਇਆ ਸੀ ਆਪਾਂ ਉਹਦਾ ਬੂਟਾ, ਪਰ ਪੂਰਾ ਇੰਨਾ ਕਾਮਯਾਬ ਨਹੀਂ ਹੋਇਆ, ਅਮਰੂਦਾਂ ਦਾ ਬੂਟਾ। ਤੇ ਆਹ ਆਪਣੇ ਕੋਲੇ ਇਸ ਟਾਈਮ ਆ ਗਈ ਨੇ ਬੇਲਾਂ, ਜਿਹਨੂੰ ਆਪਾਂ ਕਚਰਿੰਦੇ ਵੀ ਕਹਿ ਦਿੰਦੇ ਆ। ਬਹੁਤ ਲੱਗੇ ਹੋਣਗੇ ਆਪਣੇ ਕੋਲ, ਦਿਖਾ ਦਿੰਦੇ ਆ ਤੁਹਾਨੂੰ ਕਚਰਿੰਦਿਆਂ ਦੀ ਵੇਲ। ਕੋਈ ਪਰਮਲ ਵੀ ਕਹਿ ਰਿਹਾ, ਕੋਈ ਕਚਰਿੰਦੇ ਵੀ ਕਹਿ ਰਿਹਾ।
ਬਹੁਤ ਭਾਰੀ ਬੇਲ ਆਪਣੇ ਕੋਲੇ ਤਾਂਹ ਤੱਕ ਚੜ੍ਹੀ ਫਿਰਦੀ ਆ ਤੇ ਇਹਨੂੰ ਫਲ ਬਹੁਤ ਲੱਗਦਾ। ਉਹ ਭਰੀ ਪਈ ਆ ਕਿਸੇ ਟਾਈਮ, ਤੁਸੀਂ ਦੇਖ ਸਕਦੇ ਹੋ। ਇਹ ਆਪਣਾ ਵੱਛਾ ਅੰਦਰ ਹੀ ਸਾਰੀ ਦਿਹਾੜੀ ਖੋਲ੍ਹ ਕੇ ਛੱਡੀ ਰੱਖੀਦਾ ਇਹਨੂੰ, ਚਰਦਾ ਰਹਿੰਦਾ ਸਾਰੀ ਦਿਹਾੜੀ ਇਹ। ਅੰਦਰ ਹੀ ਇਹਨੇ ਖਾਈ ਜਾਣਾ ਕੁਛ ਨਾ ਕੁਛ। ਨਾ ਬੇਟਾ, ਇਹਨੂੰ ਹੁਣ ਐ ਵੀ ਪਤਾ ਨੀ ਰੋਟੀ ਲਿਆਊ ਮੈਨੂੰ ਪਾਉਣ ਦੀ ਖਾਤਰ। ਹਾਂਜੀ ਹਾਂਜੀ। ਇਹ ਆਪਣੇ ਆ ਗਿਆ ਮਾਲ ਡੰਗਰ, ਦੋਨੇ ਛੋਟੀਆਂ ਝੋਟੀਆਂ ਆ ਗਈਆਂ ਤੇ ਆਹ ਆਪਣੀ ਆ ਗਈ ਜਰਸੀ ਗਾਂ ਆਪਣੀ। ਆਪਾਂ ਇਹਨਾਂ ਨੂੰ ਦਿਨੇ ਇਸ ਤਰ੍ਹਾਂ ਬੰਨ੍ਹ ਦਿੰਦੇ ਹਾਂ, ਰਾਤ ਨੂੰ ਉੱਧਰ ਘਰੇ ਬੰਨ੍ਹਿਆ ਹੁੰਦਾ। ਤੇ ਬਹੁਤ ਵਧੀਆ ਆਪਣੇ ਕੋਲ ਡੇਕ ਦੀ ਛਾਂ ਆ, ਜਿਹਦੇ ਥੱਲੇ ਬਹਿੰਦੇ ਪਸ਼ੂ ਰਹਿੰਦੇ ਆਪਣੇ। ਬਹੁਤ ਵੱਡੀ ਡੇਕ ਨੇ, ਦੇਖੋ ਤੁਸੀਂ ਦੇਖ ਸਕਦੇ ਹੋ। ਐਡੀ ਡੇਕ ਆ ਜਿਹਦੇ ਤੇ ਆਪਾਂ ਇਹਨੂੰ ਜਿਹਦੀ ਛਾਵੇਂ ਬੰਨ੍ਹਦੇ ਹਾਂ ਇਹਨਾਂ ਨੂੰ। ਤੇ ਬਹੁਤ ਵਧੀਆ ਨਜ਼ਾਰਾ ਸਾਡਾ ਇੱਥੇ ਇਸ ਟਾਈਮ, ਪਸ਼ੂਆਂ ਨੂੰ ਆਰਾਮਦਾਰੀ ਨਾਲ ਬੈਠੀਆਂ। ਤੇ ਆਪਾਂ ਇੱਕ ਪਹਿਲੀ ਵੀਡੀਓ ਸ਼ੇਅਰ ਕਰ ਚੁੱਕੇ ਇਹਨਾਂ ਤੇ ਜਿਹੜੀ ਛਿੜਕਣ ਵਾਲੀ ਦਵਾਈ, ਉਹ ਜਿਹਨੇ ਨਹੀਂ ਦੇਖੀ ਆਪਣੀ ਵੀਡੀਓ ਜਾ ਕੇ ਦੇਖ ਲਵੇ, ਜਿਹਦੇ ਵਿੱਚ ਆਪਾਂ ਇੱਕ ਦਵਾਈ ਦੱਸੀ ਸੀਗੀ ਕਿਸ ਤਰੀਕੇ ਨਾਲ ਬਣਦੀ ਆ, ਤੇਲ ਰਲਾ ਕੇ ਪਸ਼ੂਆਂ ਦੇ ਉੱਤੇ। ਦੇਖ ਲਓ, ਕੋਈ ਮੱਖੀ ਮੱਛਰ ਨਹੀਂ, ਇਸ ਟਾਈਮ ਆਰਾਮ ਨਾਲ ਬੈਠੀਆਂ। ਨਹੀਂ ਗਰਮੀ ਦੇ ਦਿਨ 'ਚ ਕਿਵੇਂ ਟਿਕਦੀ ਨਹੀਂ ਪਸ਼ੂ। ਤੇ ਰਾਤ ਨੂੰ ਮੱਛਰ ਕਰਨ ਤੰਗ ਕਰਦਾ, ਦਿਨੇ ਮੱਖੀਆਂ। ਆਹ ਵੇਖੋ ਤੁਹਾਡੇ ਸਾਹਮਣੇ ਬਿਲਕੁਲ ਸਾਫ਼ ਸੁਥਰੀਆਂ ਤੇ ਐਂ ਬੈਠੀਆਂ। ਤੇ ਜ਼ਰੂਰ ਉਹ ਦਵਾਈ ਬਣਾ ਕੇ ਅਪਣਾਓ ਆਪਦੇ ਤੁਸੀਂ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸੋ ਅੱਜ ਆਪਣੇ ਕੋਲ ਇੰਨਾ ਕੁ ਬਲੌਗ ਸੀਗਾ ਤੇ ਆਪਾਂ ਨੂੰ ਜਾਣਾ ਵੀ ਆ, ਮਾਤਾ ਜੀ ਨੂੰ ਦਵਾਈ ਦਵਾਉਣ ਜਾਣਾ ਲੁਧਿਆਣੇ। ਤੇ ਸਾਰੇ ਜ਼ਰੂਰ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।